ਆ ਮੋਗੇ ਦੇ ਵਿੱਚ ਲੱਗਾ, ਕੋਈ ਰਿਸ਼ਤੇਦਾਰੀ ਹੋਣੀ ਕਿਸੇ ਦੀ, ਉੱਥੇ ਸਿਰਫ 20-25 ਬੰਦੇ ਕੰਮ ਕਰਦੇ ਆ। ਉਹਦੇ ਵਿੱਚ ਟ੍ਰੇਨ ਆਉਂਦੀ, ਉਹ ਸਾਰਾ ਕੰਪਿਊਟਰ ਤੇ ਕੰਮ ਆ। ਆਹ ਸਾਡੇ ਵੜਿੰਗ ਪਿੰਡ ਦੇ ਵਿੱਚ ਬਰੂ ਵਾਲੇ ਦੇ ਨਾਲ, ਉੱਥੇ ਬਹੁਤ ਤਕੜਾ ਸੈਲੋ ਬਣ ਰਿਹਾ। ਤੇ ਫਿਰ ਸਾਡੇ ਮਜ਼ਦੂਰ ਜਾਣਗੇ ਭੈਣੋ ਭਰਾਓ ਕਿੱਥੇ? ਸਾਡੇ ਕੋਲੇ ਇਕੱਲੀ ਮਨਰੇਗਾ ਬਚੀ ਹੈ। ਕਿਸੇ ਸਰਪੰਚਾਂ ਦੇ ਮਗਰ ਨਾ ਲੱਗੋ। ਜਿਹੜਾ ਕੋਈ ਸਰਪੰਚ ਤੁਹਾਨੂੰ ਭੜਕਾਉਂਦਾ, ਸਾਡੇ ਕੋਲੇ ਲਿਆ ਕੇ ਬਿਠਾਓ ਉਹਨੂੰ। ਇਹ ਸਰਪੰਚ ਸਰਪੰਚ ਤਾਂ 5 ਸਾਲ ਆਉਣਾ ਤੁਹਾਡੇ, ਮੈਂ ਸੁਣਿਆ ਵੀ ਅਕਾਲੀਆਂ ਦਾ ਸਰਪੰਚ ਬਣਿਆ ਤੇ ਗ੍ਰਾਂਟ ਉਹਨੇ ਇੱਕ ਵੀ ਨਹੀਂ ਲਿਆਂਦੀ ਮੇਰੇ ਹਿਸਾਬ ਨਾਲ। ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਤਾਂ ਉਹਨੂੰ ਗ੍ਰਾਂਟ ਕਿਵੇਂ ਮਿਲ ਜੂਗੀ? ਉਹਦਾ ਫਰਜ਼ ਬਣਦਾ ਮਜ਼ਦੂਰਾਂ ਨੂੰ ਇਕੱਠੇ ਕਰੇ, BDO ਦੇ ਗਲ ਪਵੇ ਜਾ ਕੇ ਵੀ ਭਾਈ ਤੂੰ ਇਹਨਾਂ ਦੇ ਖਾਤਿਆਂ 'ਚ ਪੈਸੇ ਕਿਉਂ ਨਹੀਂ ਪਾਉਂਦਾ ਮਜ਼ਦੂਰਾਂ ਦੇ? ਜਿਹੜੇ ਤੁਹਾਡੇ ਅਜੇ ਤੀਕ ਭੈਣੋ ਭਰਾਓ ਖਾਤਿਆਂ 'ਚ ਪੈਸੇ ਨਹੀਂ ਆਏ, ਉਹ ਅਸੀਂ ਜ਼ਿੰਮੇਵਾਰੀ ਲੈਂਦੇ ਆ। ਤੁਸੀਂ ਮੇਟ ਤੋਂ ਰਿਕਾਰਡ ਲੈ ਕੇ ਉਹਦੀ ਇੱਕ ਲਿਸਟ ਬਣਾ ਲਓ। 28 ਤਰੀਕ ਨੂੰ ਅਸੀਂ BDO ਕੋਟਕਪੂਰੇ ਘੇਰਨਾ। 28 ਤਰੀਕ ਨੂੰ ਫਿਰ ਤੁਹਾਡੇ ਸਾਹਮਣੇ BDO ਨੂੰ ਬਿਠਾ ਕੇ ਉਹਦੇ ਨਾਲ ਗੱਲ ਕਰਾਂਗੇ ਵੀ ਇਹਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪੈਸੇ ਪਾਓ, ਤੇ ਨਹੀਂ ਫਿਰ ਦਿਨ ਰਾਤ ਅਣਮਿੱਥੇ ਸਮੇਂ ਲਈ ਅਸੀਂ ਧਰਨੇ ਜਿਹੜੇ ਆ ਤੁਹਾਡੇ ਦਫ਼ਤਰਾਂ ਮੂਹਰੇ ਦੇਵਾਂਗੇ। ਧਰਨੇ ਤੇ ਸੰਘਰਸ਼ਾਂ ਬਿਨਾਂ ਭੈਣੋ ਭਰਾਓ ਕੁਝ ਨਹੀਂ ਮਿਲਣਾ। ਪਿੰਡ ਦੇ ਵਿੱਚ ਆਪਣੀ ਕੋਈ ਕਿਸੇ ਨਾਲ ਲੜਾਈ ਨਹੀਂ, ਜਾਂ ਕਿਸਾਨ ਨਾਲ ਜਾਂ ਕਿਸੇ ਸਰਪੰਚ ਨਾਲ। ਜੇ ਕੋਈ ਤੁਹਾਨੂੰ ਸਰਪੰਚ ਕਹਿੰਦਾ, ਉਹਨੂੰ ਸਗੋਂ ਸਮਝਾਓ ਤੁਸੀਂ ਵੀ ਭਾਈ ਚੱਲ ਸਾਡੇ ਨਾਲ, ਤੈਨੂੰ ਪਿੰਡ ਦਾ ਸਰਪੰਚ ਬਣਾਇਆ ਅਸੀਂ, ਤੂੰ ਚੱਲ ਸਾਡੇ ਨਾਲ, ਸਾਡੇ ਕੰਮ ਕਰਾ। ਕੀ ਅੱਜ ਲੋਕ, ਮੈਂ ਤੇ ਬਾਈ ਜੀ ਦੇ ਘਰੇ ਬੈਠਾ, ਕਿੱਡੀ ਮੰਦਭਾਗੀ ਗੱਲ ਹੈ ਵੀ ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਆ ਤੇ ਪਰ ਅੱਜ ਤੀਕ ਸਾਨੂੰ ਨਾ ਕੋਈ ਗ੍ਰਾਂਟ ਗਰੀਬਾਂ ਨੂੰ 1,20,000 ਦੀ, ਹੁਣ ਤਾਂ 2.5 ਲੱਖ ਰੁਪਈਆ ਹੋ ਗਿਆ। ਪਰ ਇਹ ਕਾਗਜ਼ਾਂ ਦੇ ਵਿੱਚ ਭੈਣੋ ਭਰਾਓ ਢਿੱਡ ਭਰ ਰਹੇ ਆ ਤੇ ਮਜ਼ਦੂਰਾਂ ਨੂੰ ਜਿਹੜੀਆਂ ਗ੍ਰਾਂਟਾਂ ਜਾਂ ਵੇਖੋ ਵੱਡੇ ਵੱਡੇ ਵਾਅਦੇ ਸਾਡੇ ਨਾਲ ਕਿੱਡੇ ਕਿੱਡੇ ਕੀਤੇ ਜਾ ਰਹੇ ਆ। ਕੀ ਸਾਡਾ ਇੱਕ ਵੀ ਵਾਅਦਾ 5 ਸਾਲਾਂ 'ਚ ਪੂਰਾ ਹੁੰਦਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਮੈਂ 2022 ਤੱਕ ਲਕਸ਼ ਪੂਰਾ ਕਰਨਾ ਵੀ ਕੱਚਾ ਮਕਾਨ ਨਹੀਂ ਰਹਿ ਜਾਊਗਾ ਕੋਈ, ਸਾਰੇ ਲੈਂਟਰ ਵਾਲੇ ਮਕਾਨ ਹੋਣਗੇ। ਟਾਇਲ ਬੱਤੇ ਵਾਲਿਆਂ ਨੂੰ 1.5 ਲੱਖ ਰੁਪਈਆ ਦਿੱਤਾ ਜਾਊਗਾ। ਕੀ ਅੱਜ ਤੱਕ ਮਿਲੇ? ਤੁਸੀਂ ਕਿੰਨੇ ਬੈਠੇ ਹੋ? ਇਹ ਭੈਣੋ ਭਰਾਓ ਸਭ ਚੋਰ ਮੋਰੀਆਂ ਜਿਹੜੇ ਸਰਪੰਚ ਆ ਵਿਚਾਰੇ, ਇਹਨਾਂ ਨੂੰ ਤਾਂ ਕੁਝ ਨਹੀਂ, ਇਹਨਾਂ ਨੂੰ ਤਾਂ ਬੁਰਕੀ ਸਿੱਟ ਦਿੰਦੇ। BDO ਬੂਡੀਓ ਆ ਜਿਹੜੇ MLA ਆ, ਪੈਸੇ ਤਾਂ ਉਹ ਖਾ ਜਾਂਦੇ ਆ ਸਾਰੇ। ਮੈਨੂੰ ਤਿੰਨ ਵਾਰੀ ਮੈਂ ਲਗਾਤਾਰ ਸਰਬਸੰਮਤੀ ਦੇ ਨਾਲ ਮੈਂਬਰ ਭੈਣੋ ਭਰਾਓ ਜਿੱਤ ਚੁੱਕਿਆ ਮੈਂ ਸਰਬਸੰਮਤੀ ਦੇ ਨਾਲ। ਸਾਰਾ ਮੈਨੂੰ ਪਤਾ ਵੀ ਚੋਰ ਮੋਰੀਆਂ ਪੰਚਾਇਤ ਦੀਆਂ ਕਿੱਥੇ ਆ। ਹੁਣ ਜਿਹੜਾ BDO ਹੈ ਤੇ ADC ਹੈ, DC ਹੈ, ਉਹ ਕਹਿ ਰਿਹਾ ਵੀ ਜਿਹੜੇ ਗ੍ਰਾਮ ਸੇਵਕ ਹੈ ਤੇ ਸੈਕਟਰੀ ਹੈ, ਇਹਨਾਂ ਤੇ ਪਰਚੇ ਦਰਜ ਕਰੋ। ਇਹਨਾਂ ਨੇ ਥੱਲੇ ਨਜਾਇਜ਼ ਹਾਜ਼ਰੀਆਂ ਲਾ ਲਾ ਕੇ ਤੇ ਜਿਹੜੇ ਨਜਾਇਜ਼ ਮਸਟੋਲ ਭਰ ਭਰ ਕੇ ਜਿਹੜੇ ਪੈਸੇ ਘਪਲੇ ਹੋਏ ਆ। ਪਰ ਉਹ ਭੈਣੋ ਭਰਾਓ ਗ੍ਰਾਮ ਸੇਵਕ ਦਾ ਤੇ ਸੈਕਟਰੀ ਦਾ ਕਸੂਰ ਨਹੀਂ। ਅਸੀਂ ਮੰਗ ਕਰਦੇ ਹਾਂ ਵੀ ਇਹਦੇ BDO ਤੇ ਤੇ ADC ਤੇ ਪਰਚੇ ਦਰਜ ਹੋਣੇ ਚਾਹੀਦੇ, ਜਿਨ੍ਹਾਂ ਨੇ ਵੱਡੇ ਵੱਡੇ ਘਪਲੇ ਕਰਕੇ ਪੈਸੇ ਮਸਟੋਲ ਨਜਾਇਜ਼ ਹਾਜ਼ਰੀਆਂ ਲਾ ਲਾ ਕੇ ਤੇ ਵੱਡੇ ਵੱਡੇ ਚੈੱਕ ਇਹਨਾਂ ਨੇ ਭਰ ਭਰ ਕੇ। ਸਾਡੇ ਮੁਕਤਸਰ ਦੀ ਤੁਸੀਂ ਖਬਰ ਸੁਣੋ ਜੇ, ਆਹ ਥੋੜ੍ਹੇ ਦਿਨ ਹੋ ਗਏ, ਮੈਂ ਸ਼ਾਇਦ ਮੇਰੇ ਮੋਬਾਈਲ 'ਚ ਵੀ ਪਈ ਹੋਵੇ, ਤੁਹਾਨੂੰ ਵਿਖਾਵਾਂਗੇ। ਹਜ਼ਾਰਾਂ ਪਿੰਡਾਂ ਦੇ ਭੈਣੋ ਭਰਾਓ ਅਰਬਾਂ ਰੁਪਈਆ ਹਜ਼ਾਰਾਂ ਪਿੰਡਾਂ ਦਾ ਇਹਨਾਂ ਨੇ ਪੈਸਾ ਖਾਧਾ ਇਹਨਾਂ ਨੇ ਮਸਟੋਲ ਭਰ ਭਰ ਕੇ। ਤੇ ਜਿਹੜੇ ਮਜ਼ਦੂਰਾਂ ਨੇ ਕੰਮ ਕੀਤਾ, ਉਹ ਤੁਸੀਂ ਅੱਜ ਵੀ ਰੁਲਦੇ ਫਿਰਦੇ ਆ, ਤੁਹਾਨੂੰ ਪੈਸੇ ਨਹੀਂ ਮਿਲੇ ਕੰਮ ਕੀਤੇ ਦੇ। ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜੀ ਮਨਰੇਗਾ ਉਹ ਮੁੜ ਬਹਾਲ ਕੀਤੀ ਜਾਵੇ, ਇਹ 365 ਦਿਨ ਜਿਹੜਾ ਕੰਮ ਸਾਨੂੰ ਦਿੱਤਾ ਜਾਵੇ। ਅਸੀਂ ਸਾਰੇ ਸਿਆਲ ਦੀ ਬਜਾਏ ਕਹਿੰਦੇ ਵੀ 365 ਦਿਨ ਕੰਮ ਦਿੱਤਾ ਜਾਵੇ ਤੇ 700 ਰੁਪਈਆ ਮਹਿੰਗਾਈ ਦੇ ਹਿਸਾਬ ਨਾਲ ਦਿਹਾੜੀ ਕੀਤੀ ਜਾਵੇ। ਅਸੀਂ ਨਾਲ ਇਹ ਮੰਗ ਕਰਦੇ ਹਾਂ। ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਵੀ ਜਿਹੜਾ 3-4 ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦਾ, ਉਹਨੂੰ ਘੱਟੋ ਘੱਟ ਸਰਕਾਰੀ ਸਾਈਕਲ ਇੱਕ ਕਾਰਡ ਤੇ ਮੁਹੱਈਆ ਕਰਾਇਆ ਜਾਵੇ ਕਿ ਮਜ਼ਦੂਰ ਉਹ ਸਾਈਕਲ ਤੇ, ਹੁਣ ਤੁਸੀਂ ਵੇਖੋ ਦੂਰ, ਮੈਨੂੰ ਪਤਾ ਨਹੀਂ ਵੀ ਤੁਸੀਂ ਜਾਂਦੇ ਹੋਵੋਗੇ ਜਾਂ ਨਹੀਂ, ਪਰ ਸਾਡੇ ਪਿੰਡਾਂ ਵੱਲ ਵਿਚਾਰੇ ਟਰਾਲੀਆਂ ਆਪ ਕਰਾਉਂਦੇ ਆ ਕਿਰਾਏ ਤੇ, ਉਹ 20-20, 30-30 ਰੁਪਈਏ ਪਾ ਕੇ ਦੂਰ ਤੀਕ ਕੰਮ ਕਰਨ ਜਾਂਦੇ ਆ। ਪਰ ਅਸੀਂ ਕਹਿੰਦੇ ਵੀ ਇਹ ਸਰਕਾਰ ਪ੍ਰਬੰਧ ਕਰੇ ਇਸ ਚੀਜ਼ ਦਾ। ਨਾਲ ਅਸੀਂ ਕਹਿੰਦੇ ਮੈਡੀਕਲ ਕਿੱਟ ਹੋਣੀ ਚਾਹੀਦੀ ਹੈ। ਮਜ਼ਦੂਰ ਕਈ ਕਸਗੀਏ ਦੇ ਨਾਲ ਉੱਥੇ ਕੰਮ ਕਰਦਾ, ਉਹਦੇ ਨਾਲ ਸੱਟ ਵੱਜ ਸਕਦੀ ਹੈ ਜਾਂ ਮਜ਼ਦੂਰ ਨੂੰ ਬੁਖਾਰ ਹੋ ਸਕਦਾ ਉੱਥੇ। ਅਸੀਂ ਕਹਿੰਦੇ ਬੂਟ, ਜਰਾਬਾਂ, ਵਰਦੀਆਂ ਇਹਨਾਂ ਨੂੰ ਮਜ਼ਦੂਰਾਂ ਨੂੰ ਫ੍ਰੀ ਦਿੱਤੀਆਂ ਜਾਣ। ਮਨਰੇਗਾ ਜਿਹੜੀ ਮੁਕੰਮਲ ਤੌਰ ਤੇ ਪੱਕੀ ਹੋਣੀ ਚਾਹੀਦੀ ਹੈ। ਜੇ ਪੰਜ ਜੀ ਸਾਡੇ ਮਜ਼ਦੂਰ ਕੰਮ ਕਰਦੇ ਆ ਮਨਰੇਗਾ ਦੇ ਵਿੱਚ, ਤਾਂ ਉਹ ਪੰਜਾਂ ਜੀਆਂ ਨੂੰ ਅੱਡੋ ਅੱਡ 365 ਦਿਨ ਕੰਮ ਮਿਲਣਾ ਚਾਹੀਦਾ। ਕਿਉਂਕਿ ਹੁਣ ਤੁਸੀਂ ਵੇਖੋ, ਦੋ ਜਣੇ ਤੁਸੀਂ ਇੱਕ ਕਾਰਡ ਤੇ ਕੰਮ ਕਰਦੇ ਆ, 100 ਦਿਨ ਕੰਮ ਦਿੰਦੇ ਇੱਕ ਕਾਰਡ ਤੇ, ਕੀ ਸਾਨੂੰ ਕੀ ਕੰਮ ਮਿਲਿਆ? 50 ਦਿਨ। ਤੇ ਤੁਸੀਂ ਸਾਰੇ ਮਜ਼ਦੂਰ ਬੈਠੇ 100 ਦਿਨ, ਮੈਨੂੰ ਦੱਸੋ ਕਿਹੜੇ ਨੂੰ ਇੱਕ ਦਿਨ ਵੀ ਕੰਮ ਮਿਲਿਆ? ਉਹ ਜਿਹੜੇ ਉਤਲੇ ਦਿਨ ਆ, 6 ਦਿਨਾਂ ਦਾ ਤੁਹਾਡਾ ਮਸਟਰੋਲ ਆਉਂਦਾ ਭੈਣੋ ਭਰਾਓ, ਪਰ ਪੈਸੇ ਤੁਹਾਨੂੰ ਪੰਜਾਂ ਦਿਨਾਂ ਦੇ ਮਿਲਦੇ, ਇੱਕ ਦਿਨ ਦੇ ਪੈਸੇ ਤੁਹਾਡੇ ਖਾਧੇ ਜਾਂਦੇ ਛੁੱਟੀ ਦੇ। ਪਰ ਇਹ ਭੈਣੋ ਭਰਾਓ, ਜਿਹੜੀ ਸਾਡੀ ਜਥੇਬੰਦੀ ਹੈ, ਸਾਡੀ ਜਥੇਬੰਦੀ ਨੇ ਮਨਰੇਗਾ 2005 ਦੇ ਵਿੱਚ ਪਾਸ ਕਰਵਾਈ ਸੀ। ਉਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੁੰਦਾ ਸੀ, ਕਾਂਗਰਸ ਦੀ ਸਰਕਾਰ ਸੀ। ਜਿਹੜੀ 2008 ਦੇ ਵਿੱਚ ਮੁਕੰਮਲ ਤੌਰ ਤੇ ਜਿਹੜੀ ਪਹਿਲੀ ਵਾਰੀ ਹੁਸ਼ਿਆਰਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਮਨਰੇਗਾ ਆਪਣੀ ਉੱਥੋਂ ਅਸੀਂ ਚਾਲੂ ਕੀਤੀ ਸੀ। 2008 ਦੇ ਵਿੱਚ ਲਾਸਟ ਤਰੀਕ ਹੈ, ਸਾਰੇ ਪੰਜਾਬ, ਸਾਰੇ ਇੰਡੀਆ ਦੇ ਵਿੱਚ ਜਿਹੜੀ ਮਨਰੇਗਾ ਉਹ ਮੁਕੰਮਲ ਤੌਰ ਤੇ ਚੱਲ ਪਈ ਸੀ। ਇਹ ਭੈਣੋ ਭਰਾਓ, ਗੰਭੀਰਤਾ ਨਾਲ ਆਪਾਂ ਨੂੰ ਸੋਚਣ ਦੀ ਲੋੜ ਹੈ, ਕਿਉਂਕਿ ਇਹ ਜਿਹੜੀ ਮਨਰੇਗਾ, ਇਹ ਮਨਰੇਗਾ ਬਚਾਉਣੀ ਚਾਹੀਦੀ ਆਪਾਂ ਨੂੰ। ਅਸੀਂ ਕਹਿੰਦੇ ਵੀ ਮਨਰੇਗਾ ਤੇ ਵੀ ਜਿਹੜੀਆਂ ਸਹੂਲਤਾਂ ਆਉਂਦੀਆਂ, ਉਹ ਮਨਰੇਗਾ ਤੇ ਸਾਨੂੰ ਸਹੂਲਤਾਂ ਜਿਹੜੀਆਂ ਉਹ ਸਾਨੂੰ ਬਿਨਾਂ ਸ਼ਰਤ ਤੋਂ, ਬਿਨਾਂ ਦਿੱਤੀਆਂ ਜਾਣ ਸਿਫਾਰਸ਼ ਤੋਂ। ਇਹ ਸਾਡੀ ਭੈਣੋ ਭਰਾਓ ਮੰਗ ਆ। ਜਿਹੜੇ ਹੁਣ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਕਿ ਇੱਕ ਵੀ ਵਾਅਦਾ ਪੂਰਾ ਹੋਇਆ? 3.5 ਸਾਲ ਬੀਤ ਗਏ ਆ, ਆਹ 1.5 ਸਾਲ ਰਹਿ ਗਿਆ ਇਹਨਾਂ ਤੋਂ। ਦੱਸੋ, 1.5 ਸਾਲ ਦੇ ਵਿੱਚ 2500 ਰੁਪਈਆ ਪੈਨਸ਼ਨ ਦਾ ਵਾਅਦਾ ਕੀਤਾ ਸੀ ਕਿ ਬਜ਼ੁਰਗਾਂ ਦੀ 2500 ਰੁਪਈਆ ਪੈਨਸ਼ਨ ਹੋ ਗਈ? ਆਹ 1000-1000 ਰੁਪਈਆ ਸਾਡੇ ਭੈਣਾਂ ਨਾਲ ਵਾਅਦਾ ਕੀਤਾ ਸੀ, 1000-1000 ਰੁਪਈਆ ਅਸੀਂ ਪਾਵਾਂਗੇ। ਉਦੋਂ ਮੁੜ ਕੇ ਫੇਰ ਇੱਕ ਸ਼ੋਸ਼ਾ ਛੱਡਤਾ ਕਿ ਅਸੀਂ 100 ਰੁਪਈਆ ਨਾਲ ਵਿਆਜ ਵੀ ਦੇਵਾਂਗੇ, 1100-1100 ਰੁਪਈਆ ਦੇਵਾਂਗੇ। ਇਹ ਭੈਣੋ ਭਰਾਓ, 79 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ। ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਜਿੰਨੀਆਂ ਮਰਜ਼ੀ ਵੋਟਾਂ ਪਾਈ ਜਾਓ ਇਹਨਾਂ ਨੂੰ, ਪਰ ਲਾਲ ਝੰਡਾ ਜਿੰਨਾ ਚਿਰ ਤੁਸੀਂ ਚੱਕੋਗੇ ਨਹੀਂ, ਧਰਨੇ ਨਹੀਂ ਲਾਓਗੇ, ਤੁਹਾਡੀਆਂ ਭੈਣੋ ਭਰਾਓ ਮੰਗਾਂ ਨਹੀਂ ਪੂਰੀਆਂ ਹੋਣੀਆਂ, ਜਿੱਥੇ ਮਰਜ਼ੀ ਤੁਸੀਂ ਭੱਜ ਲਓ। ਆਹ ਸਾਡੇ ਨੌਜਵਾਨ, ਨਿੱਕੇ ਨਿੱਕੇ ਬੱਚੇ, ਇਹਨਾਂ ਬਾਰੇ ਆਉਣ ਵਾਲਾ ਭਵਿੱਖ ਤੁਸੀਂ ਵੇਖੋ। ਆਹ ਜਿੰਨੀਆਂ ਬੇਈਮਾਨ ਸਰਕਾਰਾਂ ਬਣੀਆਂ, ਕੀ ਦੱਸੋ ਕਿ ਨਸ਼ੇ ਦਾ ਅੱਜ ਤੀਕ ਕਿਸੇ ਸਰਕਾਰ ਨੇ ਹੱਲ ਕੀਤਾ? ਆਹ ਭਗਵੰਤ ਮਾਨ ਕਹਿੰਦਾ ਸੀ ਮੈਂ ਬੰਦ ਕਰ ਦੂੰਗਾ, ਇਹ ਕਰ ਦੂੰ, ਸ਼ਰੇਆਮ ਵਿਕੀ ਜਾਂਦਾ ਨਸ਼ਾ। ਸਾਡੇ ਬੱਚਿਆਂ ਨੂੰ ਇਹੀ ਭੈਣੋ ਭਰਾਓ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਇਹ। ਅਸੀਂ ਕੋਈ ਭੀਖ ਨਹੀਂ ਮੰਗਦੇ, ਆਟਾ ਦਾਲ ਸਾਨੂੰ ਨਹੀਂ ਚਾਹੀਦਾ। ਸਾਨੂੰ ਨੌਕਰੀਆਂ ਦੇਣ ਸਾਡੇ ਬੱਚਿਆਂ ਨੂੰ। ਸਾਡੇ ਬੱਚੇ ਜਦੋਂ ਸੁਬਾਹ ਡਿਊਟੀ ਤੇ ਜਾਣਗੇ ਤੇ ਆਪੇ ਨਸ਼ੇ ਵੱਲ ਧਿਆਨ ਨਹੀਂ ਹੁੰਦਾ ਗਾ, ਨਾ ਕਿਸੇ ਲੜਾਈ ਝਗੜੇ ਵੱਲ ਧਿਆਨ ਹੁੰਦਾ। ਇਸ ਕਰਕੇ ਇਹ ਗੰਭੀਰਤਾ ਨਾਲ, ਸਾਡੇ ਬੱਚੇ ਵੀ ਵਿੱਚ ਪੜ੍ਹੇ ਲਿਖੇ ਬੈਠੇ ਆ, ਗੰਭੀਰਤਾ ਨਾਲ ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰਨਾ ਪਏਗਾ। ਭੈਣੋ ਭਰਾਓ, ਜਿਹੜੀਆਂ ਜਦੋਂ ਵੋਟਾਂ ਆਉਂਦੀਆਂ, ਵੋਟਾਂ ਜਿਹਨੂੰ ਮਰਜ਼ੀ ਪਾ ਲਓ, ਸਾਨੂੰ ਕੋਈ ਵੋਟ ਨਾਲ ਨਹੀਂ ਹੈ। ਪਰ ਸਾਨੂੰ ਇਸ ਨਾਲ ਆ ਵੀ ਜਿਹੜੀ ਸਾਡੀ ਹੋਂਦ ਆ, ਉਹਨੂੰ ਸਾਡਾ ਬਚਾਉਣ ਦਾ ਫਰਜ਼ ਬਣਦਾ। ਕਿਉਂਕਿ ਮੈਂ ਮਨਰੇਗਾ ਦੇ ਵਿੱਚ ਕੰਮ ਨਹੀਂ ਕਰਦਾ, ਮੇਰਾ ਮਾਂ-ਬਾਪ ਕੰਮ ਕਰਦਾ, ਮੇਰੇ ਚਾਚੇ ਤਾਏ ਕੰਮ ਕਰਦੇ, ਮੇਰੇ ਭੈਣਾਂ ਭਰਾ ਕੰਮ ਕਰਦੇ ਆ। ਕੋਈ ਇਹ ਨਹੀਂ ਮੈਂ ਕੋਈ ਆਪਦੇ ਇਕੱਲੇ ਲਈ ਲੜਾਈ ਲੜ ਰਿਹਾ।
ਲੜਾਈ ਭੈਣੋ ਭਰਾਓ ਇਹ ਇਕੱਠੀ ਆਪਾਂ ਨੂੰ ਪਿੰਡ ਪਿੰਡ ਜਾ ਕੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਲੋਕਾਂ ਨੂੰ ਸਮਝਾਈਏ, ਜਿਵੇਂ ਅੱਜ ਅਸੀਂ ਤੁਹਾਨੂੰ ਸਮਝਾਉਣਾ ਹੈ। ਜਿੰਨਾ ਚਿਰ ਤੁਸੀਂ ਮਜ਼ਦੂਰ ਇਕੱਠੇ ਨਹੀਂ ਹੋਵੋਗੇ, ਤੁਹਾਡਾ ਭੈਣੋ ਭਰਾਓ ਨਹੀਂ ਹੱਲ ਹੋਣਾ। ਜਿੰਨੀਆਂ ਮਰਜ਼ੀ ਵੋਟਾਂ ਪਾਈ ਚਲੋ, ਕਿਸੇ ਵੋਟਾਂ ਵਾਲਿਆਂ ਨੇ ਕੁਛ ਨਹੀਂ ਦੇਣਾ ਤੁਹਾਨੂੰ। ਆਹ ਹੁਣ ਇਲੈਕਸ਼ਨ ਆ ਗਏ 1.5 ਸਾਲ ਨੂੰ, ਕੋਈ ਉਦੋਂ ਨੂੰ ਨਵਾਂ ਹੁਣ ਲਿਖੀ ਜਾਂਦੇ ਆ, ਨਵਾਂ ਕੋਈ ਸ਼ੋਸ਼ਾ ਛੱਡ ਦੇਣਗੇ, ਉਦੋਂ ਫਿਰ ਸਾਨੂੰ ਮਗਰ ਲਾ ਲੈਣਗੇ। 85% ਭੈਣੋ ਭਰਾਓ ਆਪਣੀ ਵੋਟ ਆ, 85% ਅਸੀਂ ਇਕੱਠੇ ਹੋਈਏ। ਸੱਤਾ ਤੇ ਜਿਹੜੀ ਹਰ ਇੱਕ ਸਰਕਾਰ ਬਹਿੰਦੀ ਹੈ, ਉਹ 85% ਲੋਕ ਅਸੀਂ ਵੋਟ ਪਾਉਣੇ ਤਾਂ ਸਰਕਾਰ ਬਣਦੀ ਹੈ। ਅੱਜ ਵੀ ਤੁਸੀਂ ਵੇਖੋ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਅੱਜ ਵੀ ਸਰਕਾਰਾਂ ਦਾ। ਜਿਹੜੀ ਆ ਅਸੀਂ ਜ਼ਮੀਨ ਦੀ ਮੰਗ ਕਰਦੇ, ਪਿੱਛੇ ਜੇ ਅਸੀਂ ਰੌਲਾ ਪਾਈ ਨੂੰ ਜਾਂਦੇ ਰਹੇ ਆ, ਬਹੁਤ ਵੱਡਾ ਰੌਲਾ ਪਾਈ ਰੱਖਿਆ ਵੀ ਫਰੀਦਕੋਟ ਦੇ ਰਾਜੇ ਦੀ ਜ਼ਮੀਨ ਹੈ ਜਿਹੜੀ ਉਹ ਵੰਡੀ ਜਾਵੇ। ਜਿਹੜਾ 1972 ਦੇ ਵਿੱਚ ਇੱਕ ਲੈਂਡ ਸੀਲਡ ਐਕਟ।